ਆਹ ਵੇਖੋ ਭੰਡ, ਭੰਡ ਆਏ, ਭੰਡ ਸਾਡੇ ਘਰ। ਓਏ ਭੰਡੋ, ਓਏ ਸ਼ਦਾਈਓ, ਭੰਡ ਆ ਗਏ, ਭੰਡ ਸਾਡੇ ਘਰ। ਓਏ ਫੜੀ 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 ਫੜੀ। ਆਹ ਏਦਾਂ ਕਰਦੇ, ਏਦਾਂ ਕਰਦੇ ਸਾਰੀ ਦਿਹਾੜੀ ਘਰ। ਓ ਇਹ ਕੀ ਹੋਣ ਡਿਆ? ਓਏ ਸਾਂਝ, ਓ ਏਦਾਂ ਮੇਲਾ ਲਾਉਂਦੇ। ਉਹ ਤੇਰੀ ਮਾਂ ਨੂੰ ਉੱਤੇ ਚੜਾ ਦੇਣ ਲੱਗੇ ਗੱਡੀ। ਉਹ ਤੁਹਾਡੇ ਵੱਜੇ ਹੈ।
ਚਾਚੀ ਨੂਰ ਨੂੰ ਕਹਿੰਦੀ ਸੀ ਉਹਨੂੰ ਬਣਾਇਆ ਹੈ, ਨੂਰ ਨੂੰ ਬਣਾਇਆ ਗਿਆ, ਨੂਰ ਨੂੰ ਬਣਾਇਆ। ਮੈਂ ਨੂਰ ਨੂੰ ਕਿਹਾ, ਨੂਰ ਮੇਰੇ ਵਾਸਤੇ ਕੇਕ ਲੈ ਕੇ ਆਈ। ਨੂਰ ਕੋਈ ਨੀ ਮੇਲੇ ਚੱਲੀ, ਨੂਰ ਕੋਈ ਨੀ ਮੇਲੇ ਚੱਲੀ।
ਓਏ ਹੋਲੀ, ਕੀ ਉਹਨੂੰ ਕਹਿ ਤੇ ਲੈਣ, ਗੱਲ ਤੇ ਕਰ ਲੈ। ਤੈਨੂੰ ਕੀ ਕਿਹਾ? ਓਏ ਚੁੱਪ,
ਨੂਰ ਨੇ ਕਿਹਾ, ਨੂਰ ਨੇ ਕਿਹਾ ਮੈਂ ਮੇਲੇ ਤੇ ਚੱਲੀ ਆ। ਮੈਂ ਕਿਹਾ ਮੇਰੇ ਵਾਸਤੇ ਕੇਕ ਲੈ ਕੇ ਆਈ। ਮੈਂ ਉਹਨੂੰ ਝੂਠ ਮਾਰ ਕੇ ਉਹਨੇ ਕਿਤੇ ਨਾ ਸੋਹਣਾ ਘਰ ਮੈਂ ਤੁਹਾਡੇ ਨਾਲ ਚੱਲੀ ਆ।
ਤੂੰ ਕਿੱਥੇ ਚੱਲੀ ਹੈ? ਮੈਂ ਨਹੀਂ ਖੜਨਾ ਤੈਨੂੰ, ਮੈਂ ਨਹੀਂ ਖੜਨਾ ਖੁੜਨਾ ਤੈਨੂੰ, ਜੋ ਮਰਜ਼ੀ ਕਰ।
ਚੱਲ ਗਈ ਆ।
ਐਵੇਂ ਤੂੰ ਤਿਆਰ ਹੋਈ ਫਿਰਦੀ ਆਂ। ਆ ਕੀ? ਉਹ ਮੈਂ ਨਹੀਂ ਖੜਨਾ ਖੁੜਨਾ ਤੈਨੂੰ, ਨਾਲ ਮੈਂ ਨੀ ਲੈ ਕੇ ਜਾਣਾ ਹੈ।
ਕੀ ਟੇਬਲ ਤੇ ਚੜ ਗਈ, ਫੜੋ ਮੈਨੂੰ।
ਉਹ ਮੈਂ ਨਹੀਂ ਖੜਨਾ ਖੁੜਨਾ ਤੈਨੂੰ, ਚੱਲ ਭੱਜ ਜਾ। ਓ ਵੇ, ਉਹ ਤੇਰੀ ਮਾਂ ਨੂੰ ਕੰਧਾਂ ਸਾਰੀਆਂ, ਆ ਵੇਖ ਕੰਧਾਂ ਤੇ ਕੀ ਨਿਸ਼ਾਨ ਪਹਾੜੇ ਗੱਡੀਆਂ ਦੇ। ਆ ਵੇ, ਆ ਵੇ, ਆ ਵੇ, ਆ ਨਿਸ਼ਾਨ ਪਾਤੇ ਕੰਧਾਂ ਤੇ ਕਿੰਨੇ।
ਵੈਰੀ ਗੁੱਡ।
ਤੇਰੀ ਮਾਂ ਨੇ ਤੈਨੂੰ ਕੁੱਟਣਾ ਹੈ।
ਤਾਲੀਆਂ ਮਾਰੋ। ਸ਼ਾਬਾਸ਼, ਸ਼ਾਬਾਸ਼,
ਇਹ ਚ ਸ਼ਾਬਾਸ਼ ਵਾਲੀ ਕਿਹੜੀ ਗੱਲ ਏ?
ਸ਼ਾਬਾਸ਼।
ਕਾਹਤੋਂ
ਕਿਸੇ ਕੁਛ ਨਹੀਂ ਕੀਤਾ ਅੱਜ। ਅੱਜ ਅੱਜ ਇਹ ਦੌੜ ਕੇ ਆਇਆ ਹੈ, ਇਹਨੂੰ ਪਾਣੀ ਲੈ ਕੇ ਦਿੱਤਾ ਹੈ, ਅੱਜ ਗਾਣੇ ਗਾਏ ਆ।
ਨਹੀਂ? ਤੂੰ ਰਹਿਣ ਦੇ, ਚਲੋ ਆਪਣੇ ਚੱਲ ਜੋ ਜੋਰੇ, ਚਲੋ ਤਿਆਰ ਹੋਵੋ ਪੁੱਤਰ, ਚੱਲੀਏ ਫਿਰ ਵਾਹਿਗੁਰੂ ਜੀ ਤੇ ਚੱਲੀਏ।
ਸ਼ਾਬਾਸ਼। ਨੀ ਮੰਮਾ ਨੇ ਕੱਪੇ ਪਾ, ਨੇ ਮੰਮਾ ਕੱਪੇ ਪਾ।
ਹੈਂ, ਕੱਪੜੇ ਪਾਓ, ਨਹਾ ਲਿਆ ਹੁਣ ਤੇ ਕੱਪੜੇ ਪਾਓ ਫਿਰ, ਨੰਗਾ ਤੁਰਿਆ ਫਿਰਦਾ ਹੈ। ਚਲੋ ਯਾਰ, ਜੋਰਾ ਕਰਦਾ ਹੁੰਦਾ, ਆਪ ਹੀ ਕਰਦਾ। ਵੇਖ ਕਿੱਦਾਂ ਜੋਰੇ, ਵਾਹਿਗੁਰੂ ਜੀ ਮਿਹਰ ਕਰੋ। ਇਦਾਂ ਥੋੜਾ ਕਹੀਦਾ, ਪਿਆਰ ਨਾਲ ਕਹੀਦਾ ਵਾਹਿਗੁਰੂ ਜੀ ਮਿਹਰ ਕਰੋ। ਕਿੱਦਾਂ ਹੱਥ ਜੋੜ ਕੇ ਜੋਰਾ ਕਰਦਾ, ਆਪ ਹੀ ਵੇਖੀਏ।
ਜੀ ਮਿਹਰ ਕਰੋ, ਵਾਹਿਗੁਰੂ ਜੀ ਮਿਹਰ ਕਰੋ।
ਯਾ ਵੇਖੀ ਜੋਰਾ ਵੀ ਕਰਦਾ। ਜੋਰੇ ਕਿੱਦਾਂ ਕਰਨਾ?
ਜੱਜ ਮੈਨੂੰ ਪੈਰ ਤੋੜ ਤੇ।
ਪੈਰ ਤੋੜਤਾ ਉਹ ਤੁਹਾਡਿਆਂ ਦੀ ਜੋਰੇ ਦਾ ਪੈਰ ਤੋੜਤਾ।
ਹਾਏ
ਓਏ ਡੱਕ ਤਾਂ ਅੰਦਰ। ਚੱਲ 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 ਜੋਰੇ ਪਰੇ ਜਾ।
ਸਾਂਝ ਤੋਂ ਛੱਡੇ ਛੱਡ।
ਸਾਂਝ ਦੇ ਤੇ ਵੱਜਣੀਆਂ ਆ।
ਆ ਸਾਰੀ ਨਾ ਫੱਟੀ ਤੋੜ ਦੇਣੀ ਗੱਡੀ ਬਣਾ।
ਫੱਟੀ ਤੋੜ ਦੇਣੀ ਭੈਣ ਚੋ ਗੱਡੀ ਤੇ ਐ ਭਜਾਈ ਫਿਰਦੇ ਜਿਵੇਂ ਜੀਟੀ ਰੋਡ ਹੁੰਦਾ। ਓ ਵੇ ਓ ਵੇ, ਸ਼ਾਬਾਸ਼, ਵੈਰੀ ਗੁੱਡ। ਤੈਨੂੰ ਕੋਈ ਕੰਮ ਹੀ ਨਹੀਂ। ਫੜਾ ਇਧਰ ਫੋਨ, ਉਹ ਵੀ ਲੱਗਾ ਆ ਬਾਹਰ। ਰੋਟੀ ਖਾ ਲਈ ਬਾ, ਠੀਕ ਹੈ। ਐ ਕੀ ਆਵੇ, ਇੱਕ ਤਾਂ ਰੁੱਸਦਾ ਬੜਾ ਆ।
ਚੱਲ
ਕੋਈ ਨਹੀਂ, ਦਹੀਂ ਖਾ ਲਿਆ, ਰੋਟੀ ਖਾ ਲਈ ਬਸ। ਨਾ ਨਾ, ਆਵੇ, ਚਲੋ ਚਲੋ। ਹਾਂ, ਆਵੇ ਆਵੇ, ਰੋਣ ਡਿਆ ਥੱਲੇ ਬਹਿ ਕੇ।
ਹੈ ਸ਼ੈਂਪੂ।
ਓਏ ਆ ਕੀ ਹੋਣ ਡਿਆ ਆ? ਉਹ ਵੇ ਗੱਡੀ ਕਿੱਥੇ ਚੜਨ ਡੇ ਆ। ਕੋਈ ਨਹੀਂ, ਆ ਗਈ ਤੇਰੀ ਮਾਂ, ਲੱਗਦਾ ਤੈਨੂੰ ਪਤਾ। ਚਾ ਬਾਈ ਨੂੰ ਦੇ ਦੇ, ਬਾਈ ਨੂੰ ਦੇ ਦੇ, ਬਾਈ ਨੂੰ, ਬਾਈ ਨੂੰ ਦੇ ਦੇ, ਬਾਈ ਨੂੰ, ਬਾਈ ਬਾਈ ਨੂੰ ਦੇ ਦੇ, ਬਾਈ ਨੂੰ ਦੇ ਦੇ।
ਹੋਰ ਲੈ ਕੇ ਆਉਂਦੀ, ਹੋਰ ਲੈ ਕੇ ਆਉਂਦੀ।
ਤੇਰੇ ਮੈਂ ਕੰਨਾਂ ਤੇ ਮਾਰਨੀ ਆ, ਅੱਗੇ ਉਹਨਾਂ ਨਿਸ਼ਾਨ ਪਾਤੇ ਆ।
ਇਹਨੇ
ਭੈਣ ਜੋ ਆਵੇ ਕੰਧਾਂ ਹੀ ਤੋੜਤੀਆਂ ਆ, ਆਵੇ ਟੇਪੀਆਂ ਲਾਈਆਂ ਹੁਣ ਕੰਧਾਂ ਦੇ ਉੱਤੇ। ਆਵੇ ਆਵੇ, ਮਾਰ ਮਾਰ ਕੇ ਐ ਲੱਗਦਾ ਜਿਵੇਂ ਕੰਧ ਹੀ ਪਾੜਤੀ ਹੋਵੇ। ਆਵੇ ਕੰਧਾਂ ਦੇ ਹਾਲ ਕੀ ਕੀਤੇ ਆ। ਉਹ ਉਹ ਗੱਡੀ ਨੂੰ ਮਾਰਨ ਗਿਆ। ਗੱਡੀ ਨੂੰ ਮਾਰ ਦੇ, ਚੱਲ ਗੱਡੀ ਨੂੰ ਮਾਰ ਦੇ।
ਗਲੀ
ਜਾ ਮਾਰ ਕੇ ਆ ਗੱਡੀ ਨੂੰ, ਜਾ ਮਾਰ ਕੇ ਆ ਗੱਡੀ ਨੂੰ।
ਗੱਡੀ ਮਾਰ ਗਿਆ।
ਮਾਰਦੇ ਮਾਰਦੇ ਇਹ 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 ਆਈਆ।
ਮਾਰ ਦੇ, ਮਾਰ ਦੇ, ਸ਼ਾਬਾਸ਼ ਸ਼ਾਬਾਸ਼।
ਓਏ ਓਏ ਓਏ
ਨਹੀਂ।
ਆ ਓਏ ਓਏ ਓਏ, ਬਿਸ਼ੂ ਆ, ਬਿਸ਼ੂ ਆ, ਬਿਸ਼ੂ ਆ, ਬਿਸ਼ੂ। ਫੜੀ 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 ਫੜੀ।
ਭਾਈ ਆ ਜਾ।
ਚੱਲ ਨਹੀਂ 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 ਮਾਰਨਾ, ਨਹੀਂ ਮਾਰਨਾ, ਨਹੀਂ ਮਾਰਨਾ, ਨਹੀਂ ਮਾਰਨਾ।
ਨਿੱਕਾ ਬੱਚਾ।
ਚੱਲ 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 ਪੁੱਤੇ, ਤੂੰ ਸੋਹਣਾ ਬੇਬੀ ਹੋਵੇ। ਹੋਵੇ ਲਾ, ਗੱਡੀ ਤੇਰੀ ਲੈ ਗਈ ਉਹਨੇ, ਸਾਂਝ ਨੇ ਗੱਡੀ ਲੈ ਲਈ ਤੇਰੀ। ਚੱਲ ਪੁੱਤੇ, ਸੋਹਣਾ ਬੇਬੀ ਹੈ ਤੂੰ। ਵੀਰਾ ਆ ਛੋਟੇ ਨੂੰ, ਵੀਰੇ ਨੂੰ ਥੋੜਾ ਮਾਰੀਦਾ, ਵੀਰੇ ਨੂੰ ਥੋੜਾ ਮਾਰੀਦਾ। ਹੋਵੇ ਹੋਵੇ ਹੋਵੇ, ਦਰਵਾਜ਼ਾ ਬੰਦ ਕਰਤਾ ਹੀ ਉਹਨੇ। ਓਏ ਹੈ
ਨੂਰ ਮੈਂ ਨਾ ਮੈਂ ਗੁਰੂ ਮੈਂ ਮੈਂ ਗੁਰੂ ਤੇ ਤੁਹਾਡੇ ਨਾਲ।
ਕਿੱਥੇ ਜਾਣਾ ਤੂੰ? ਕਿੰਨੇ ਨਾਲ?
ਮੈਂ।
ਮੈਂ ਨਹੀਂ ਤੈਨੂੰ ਖੜਨਾ। ਓਏ ਓਏ, ਉਹ ਚਾਬੀ ਕੱਢਣ ਗਏ ਆ ਯਾਰ। ਹੂੰ ਇਹ ਕਿੱਦਾਂ ਪਿਆ ਤੂੰ? ਚਲੋ ਚੱਲੀਏ ਫਿਰ। ਹਾਂ, ਓ ਓ ਤੁਹਾਡੀ ਮਾਂ ਨੂੰ ਦਰਵਾਜ਼ਾ ਟੁੱਟ ਜਾਣਾ ਤੁਹਾਡਾ, ਕੰਧ ਵੀ ਟੁੱਟ ਜਾਣੀ ਕਿਸੇ ਦਿਨ, ਵੇਖ ਲਿਓ। ਉਹ ਪਰੇ ਨੂੰ ਜਾ ਪੈਣੀ, ਡਿੱਗ ਪੈਣੀ। ਸਾਂਝ ਚੱਲ ਗਈ, ਸਾਂਝ ਉਹ ਚੱਲ ਗਈ ਸਾਂਝ। ਆ ਵੇ ਭੈਣ, ਕੰਧਾਂ ਦੇ ਕੀ ਹਾਲ ਬਣਾਤੇ। ਜਿੱਥੇ ਜਿੱਥੇ ਹੱਥ ਰੱਖ ਕੇ ਆਉਂਦੇ ਨੇ ਨਾ, ਚੜ੍ਹਦੇ ਆ, ਉਹ ਉਹ ਥਾਂ ਤੋਂ ਕੰਧ ਹੀ ਵੇਖ ਦੀ ਹੋ ਗਈ, ਕਾਲੀ ਹੋ ਗਈ।
ਜਦੋਂ ਚੜ੍ਹ ਜਦੋਂ ਉਤਰਦੇ ਆ, ਆ ਇੱਧਰਲਾ ਪਾਸਾ ਫੜ ਲੈਂਦੇ ਆ ਤੇ ਸ਼ੀਸ਼ਿਆਂ ਦੇ ਹੱਥ ਲੱਗ ਗਏ ਆ, ਤੇ ਜਦੋਂ ਚੜ੍ਹਦੇ ਆ ਉਹ ਪਰਲੇ ਪਾਸਿਓਂ ਹੱਥ ਰੱਖ ਕੇ ਆਉਂਦੇ ਆ। ਕਿੱਥੇ ਚੱਲਾ ਹੁਣ ਉਹ? ਚੱਲ ਵਾਹਿਗੁਰੂ ਜੀ ਤੇ ਚੱਲੀਏ। ਉਹ ਭੱਜ ਗਏ ਥੱਲੇ। ਉਹ ਚੱਲਿਆ ਦਰਵਾਜ਼ਾ ਫੜ ਕੇ। ਕੀ ਹੋਇਆ ਹੈ? ਚੱਲ ਜਾ ਤੂੰ ਫਿਰ, ਜਾ, ਦਰਵਾਜ਼ਾ ਆਪੇ ਬੰਦ ਹੋ ਜਾਣਾ। ਤੇ ਦਰਵਾਜ਼ੇ ਦੇ ਨਾ ਪਿੱਛੇ ਉਹ ਲਾਤਾ ਇੱਕ ਜੋੜ ਜਿਹਾ ਮੰਗਾਇਆ, ਪਤਾ ਨਹੀਂ ਸ਼ੀਨ ਤੋਂ ਕਿ ਅਮਾਜ਼ੋਨ ਤੋਂ ਕਿ ਟੀਮੂ ਤੋਂ, ਪਤਾ ਨਹੀਂ ਕਿੱਥੋਂ ਮੰਗਾਇਆ। ਤੇ ਉਹ ਨਾ ਉਹ ਦਰਵਾਜ਼ਾ ਆਪੇ ਬੰਦ ਹੋ ਜਾਂਦਾ, ਤੇ ਉਹਨੂੰ ਇਹ ਹੋਣ ਡਿਆ ਵੀ ਦਰਵਾਜ਼ਾ ਆਪੇ ਕਿਉਂ ਬੰਦ ਹੋਈ ਜਾਣ ਡਿਆ। ਚੱਲ ਤੂੰ ਰਹਿਣ ਦੇ, ਦਰਵਾਜ਼ਾ ਬੰਦ ਹੋ ਲੈਣ ਦੇ ਨਾ, ਆ ਜਾ ਤੂੰ, ਆ ਜਾ ਤੂੰ, ਚੱਲ ਤੂੰ ਜਾ, ਤੂੰ ਬਾਹਰ ਚੱਲ ਜਾ, ਜਾ ਬਾਹਰ ਚੱਲ ਜਾ।
ਵੇਖ ਕੇ ਗਿਰ ਜਾਣਾ ਤੇ ਫਿਰ ਵੇਖਣਾ ਆ ਕਿੰਨਾ। ਆ ਜਾ ਛੇਤੀ, ਆਪਾਂ ਚੱਲੇ ਆ ਵਾਹਿਗੁਰੂ ਜੀ ਦੇ।
ਇਹਨੇ ਚਾਬੀ ਨਾਲ ਵੇਖ ਲਈ ਕਿ ਇਹਨੂੰ ਸ਼ੀਸ਼ਾ ਭੰਨ ਦੇਣਾ, ਤੂੰ ਜਾ ਤੂੰ। ਓਏ ਓਏ, ਚੱਲ ਆ ਜਾ ਉੱਪਰ, ਆ ਜਾ ਉੱਪਰ ਫਿਰ, ਆ ਜਾ ਉੱਪਰ। ਉਹ ਵੇ ਏਦਾਂ ਏਦਾਂ ਬਾਹਾਂ ਫੜ ਕੇ ਨਾ ਥੱਲੇ ਹੱਥ ਰੱਖ ਕੇ ਜਾਂਦੇ ਹੋ, ਜਿੱਥੇ ਜਿੱਥੇ ਹੱਥ ਲਾਉਂਦੇ ਹੋ ਤਾਂ ਰੰਗ ਦੇਖੋ ਕੰਧਾਂ ਦਾ ਕਿੱਦਾਂ ਦਾ। ਓਵੇ ਓਵੇ ਨਿੱਕਾ ਆ ਗਿਆ, ਭੱਜ ਭੱਜ, ਛੇਤੀ ਛੇਤੀ ਛੇਤੀ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਚੱਲੀਏ ਚੱਲੀਏ ਚੱਲੀਏ, ਇਹਨੂੰ ਫੜ।
ਜੋਰਾ ਘਰੇ ਰਹਿਣਾ, ਜਹਾਜ਼ ਘਰੇ ਰਹਿਣਾ, ਤੂੰ ਘਰੇ ਰਹਿ, ਆਪਾਂ ਚੱਲੇ।
ਇਹ ਘਰੇ ਰਹੇਗਾ ਜੋਰਾ। ਆਹ ਬਾਈ ਆ ਜਾ, ਬਾਈ ਆ ਜਾ।
ਚੱਲ ਆ ਬਾਈ, ਬਾਈ ਆ ਜਾ, ਇੱਧਰ ਦੀ ਆ।
ਚੱਲ ਚੱਲ ਚੱਲ। ਆ ਗੱਡੀ ਦੀ ਕਿਸੇ ਦਿਨ ਨਾ, ਆ ਗੱਡੀ ਲੈ ਕੇ ਇੱਥੇ ਭੱਜੇ ਫਿਰਦੇ ਆ, ਆ ਗੱਡੀ ਲੈ ਕੇ ਕਿਸੇ ਦਿਨ ਰੜਨਾ ਇਹਨਾਂ ਨੇ। ਆਵੇ ਆਵੇ, ਏਦਾਂ ਆ ਜਾਂਦਾ ਚੜ੍ਹ ਕੇ ਉੱਪਰ। ਚਲੀਏ ਚਲੀਏ ਚਲੀਏ।
ਜਾਣਾ ਤੇ ਘਰੇ ਰਹਿ।
ਫੜੀ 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 ਫੜੀ,
ਇਹ ਚੁੱਪ ਕਰ, ਸਿਰ ਕਰਾਤਾ ਉਹਦੀ ਗੱਡੀ ਉਹਨੂੰ ਦੇ ਦੇ, ਕੋਈ
ਭੱਜ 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 ਭੱਜ। ਓ ਵੇ ਗੁੱਤ ਬੇਬੀ। ਨਹੀਂ, ਤੈਨੂੰ ਨਵੀਂ ਲਿਆ ਕੇ ਦਿੰਦਾ, ਤੈਨੂੰ ਦੂਜੀ ਲਿਆ ਕੇ ਦਿੰਦਾ। ਥੱਲੇ ਤੇਰੀ ਗੱਡੀ, ਤੇਰੀ ਗੱਡੀ ਥੱਲੇ ਆ। ਲੈ ਆਹ ਏਦਾਂ ਲੜਦੇ ਦੋਵੇਂ ਜਣੇ। ਕੀ ਹੋ ਗਿਆ? ਓਏ ਸਾ- ਚਾਬੀ ਮਾਰ ਦੂੰਗਾ ਤੇ। ਓਏ ਓਏ ਬਾਈ ਏ, ਚਾ ਫੜ ਲਾ, ਫੜ ਲਾ ਉਹਨੂੰ, ਫੜ ਲਾ, ਫੜ ਫੜ ਲਾ, ਫੜ ਲਾ, ਜਾ ਚਾਬੀ ਫੜ ਕੇ ਲੈ ਜਾ। ਏਦਾਂ ਮੈਂ ਹਾਂ ਕੀ ਹੋਇਆ? ਗੱਡੀ ਨਹੀਂ ਦਿੰਦਾ ਹੈ? ਚੱਲ ਕੋਈ ਨਹੀਂ, ਗੱਡੀ ਲੈ ਕੇ ਦੇਣਾ। ਉਹਦੇ ਵੇ ਉਹ ਵੇ ਆ ਗੱਲ ਤੇ ਉਹਦੇ ਚਾਬੀ ਮਾਰੀ ਉਹਨੇ ਤੇ ਉਹ ਵੇ ਕਿਵੇਂ ਹੋਈ ਗੱਲ ਉਹਦੀ। ਚੱਲ ਇੱਧਰ ਚੱਲ ਆ, ਪਾਪਾ ਗੱਡੀ ਲਾ ਕੇ ਦਿੰਦੇ ਆ। ਬਾਈ ਗੱਡੀ ਦੇ ਦੇ ਯਾਰ, ਗੱਡੀ ਦੇ ਦੇ, ਗੱਡੀ ਦੇ ਦੇ। ਉਹ ਵੇ ਹੈ, ਉਹ ਵੇਲਾ ਵੀਰਾ ਰੋਣ ਡਿਆ ਇੱਥੇ। ਚੱਲ ਉਹ ਮੋਟੇ ਦੀ ਬੇਇੱਜ਼ਤੀ ਕਰੀਏ, ਆ ਜਾਓ। ਮੋਟਾ ਮੋਟਾ ਨੰਗਾ ਭੱਜਾ ਫਿਰਨ ਡਿਆ, ਉਹਦੀ ਬੇਇੱਜ਼ਤੀ ਕਰੀਏ। ਹੈ ਸਾਂਝ ਕਿੱਧਰ ਚੱਲ। ਓਏ ਓਏ ਓਏ, ਨਵਾਂ ਮੈਟ ਲਿਆਂਦਾ ਆ ਤੇ ਮੈਟ ਨਾ ਜਿੱਦਾਂ ਬਹੁਤ ਸੌਫਟ ਹੈ, ਜਿੱਦਾਂ ਉਹ ਕੀ ਕਹਿੰਦੇ ਹੁੰਦੇ ਆ, ਸ਼ਨੀਲ ਦਾ ਕਿ ਕੀ ਕਹਿੰਦੇ ਨਾ, ਉਦਾਂ ਆ। ਤੇ ਇੱਥੇ ਆਣ ਕੇ ਸੁੱਤਾ ਰਹਿੰਦਾ। ਉਧਰ ਚੱਲ, ਚਲੀਏ। ਓ ਬਿਸ਼ੂ, ਚੱਲ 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 ਚੱਲ। ਕਿਸੇ ਨੂੰ ਪਤਾ ਲੱਗ ਗਿਆ ਤੂੰ ਇਦਾਂ ਦੀਆਂ ਹਰਕਤਾਂ ਕਰਦਾ, ਉਹਨੇ ਕਹਿਣਾ ਇਹਦੇ ਇਹਦੇ ਹਰਕਤਾਂ ਹੀ ਬਹੁਤ ਪੁੱਠੀਆਂ, ਤੇਰੀ ਸ਼ਕਲ ਤੇ ਕਿਸੇ ਨੇ ਵੀ ਨਹੀਂ ਜਾਣਾ। ਹੋਵੇ ਇਦਾਂ ਦੇ ਕੰਮ ਕਰਦੇ ਆ। ਹੋਵੇ ਊ ਉਈ, ਚੱਲ ਚੱਲ ਭੱਜੀ ਚੱਲ, ਮੈਂ ਚੱਲਾਂ ਫਿਰ, ਬਾਏ। ਮੈਂ ਚੱਲਾਂ ਫਿਰ, ਚੱਲਾਂ ਮੈਂ, ਬਾਏ। ਜਾਣਾ ਨਾ ਕਿੰਡਰਗਾਰਟਨ ਹੈ? ਹਾਂ, ਤੂੰ ਕੀ ਕਰਦਾ ਰਹਿਣਾ? ਓਵੇ
ਤੁਸੀਂ ਜਿੰਨਾ ਤੁਸੀਂ ਟਾਈਮ ਖਰਾਬ ਕਰ।
ਮੈਂ ਕੀ ਟਾਈਮ ਖਰਾਬ ਕਰਨਾ? ਆਵੇ ਆਵੇ ਆਵੇ, ਓ ਤੇਰਿਆਂ ਦੀ ਓਏ।
ਮੈਂ ਦੁੱਧ ਫੁੱਲ ਤੇ ਰੱਖ ਕੇ ਆਈ ਆ, ਜਾਓ ਦੁੱਧ।
ਆਵੇ ਆਵੇ ਆ ਕੀ ਕਰਨ ਡਿਆ ਹੈ? ਆਪ ਇਹ ਵੀ ਢੋਲ ਉਧਰ ਬੈੱਡ ਦੀ ਢੋਲ ਲਿਆਂਦੀ ਨਹੀਂ, ਇਹ ਟੁੱਟ ਜਾਣੀ ਹੈ, ਇਦਾਂ ਹੀ ਸੋਇਆ ਕਰਿਓ ਫਿਰ।
ਉਹ ਵੀ ਟੀ ਪਾਈ ਤੋੜੀ, ਉਹਦਾ ਕੀ ਕਰਨਾ ਹੁਣ?
ਆਵੇ ਜੰਗਲੀ ਟੀ ਪਾਈ ਤੋੜਤੀ, ਉਧਰ ਨੂੰ ਘੁਮਾ ਕੇ ਕੀਤੀ ਆ, ਇਧਰੋਂ ਕੰਧ ਹੀ ਪਾੜ ਕੇ ਰੱਖਤੀ ਆ। ਕੀ ਯਾਰ, ਇਹ ਸਾਰੇ ਇਹਦੇ ਕੰਮ ਨੇ।
ਮੈਂ ਕਿਹਾ ਸਾਰਾ ਕਿਵੇਂ ਹੋ ਜਾਂਦਾ ਆਪਣੇ ਆਪ।
ਆਹੋ, ਆਪਣੇ ਆਪ ਹੀ ਉੱਤੇ ਬਹਿ ਜਾਂਦਾ ਆ, ਚੜ ਜਾਂਦਾ, ਜੋਰੇ ਕੋ ਨਹੀਂ ਚੜਿਆ ਜਾਂਦਾ, ਜੋਰਾ ਵਾਜਾ ਮਾਰਦਾ ਮੈਨੂੰ ਵੀ ਚੜਾ। ਚੱਲ ਚਲੀਏ, ਚਲੋ ਵਾਹਿਗੁਰੂ ਜੀ ਤੇ ਚੱਲੀਏ। ਚੱਲ ਕਰਦੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਚੱਲੀਏ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਚਲੋ ਜੀ। ਮੈਂ ਪਿੱਛੇ ਵੇਖਿਆ ਮੁੜ ਕੇ ਤੇ ਬਾਰੀ ਚ ਵੇਖੀ ਖਲਾਰਾ ਪਾ ਕੇ ਚੱਲ ਗਿਆ, ਉਹ ਪਾੜ ਕੇ ਪੇਪਰ ਰੱਖ ਗਿਆ ਹੈ। ਹੁਣ ਇਹਦੀ ਖੈਰ ਇਹਦੀ ਮਾਂ ਆ ਗਈ ਨਾ, ਤੈਨੂੰ ਦੱਸੇਗੀ। ਇਹ ਸਾਰੇ ਕੰਮ ਨਿੱਕਾ ਕਰਦਾ, ਵੱਡਾ ਨਹੀਂ ਕਰਦਾ। ਵੱਡਾ ਬਹੁਤ ਗੁੱਤ ਸਿਆਣਾ ਆ। ਮੈਂ ਭੱਜਾਂ ਆਇਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਤੇ ਇਹਦੇ ਕੰਮ ਵੇਖੋ, ਉਹ ਥੱਲੇ ਮਾਰੀ ਗੱਡੀ ਚੁੱਕ ਕੇ। ਤੇ ਗੱਡੀ ਦੀ ਹਾਈ ਹੋ ਗਈ ਹੁਣ, ਗੱਡੀ ਦੀ ਹਾਈ ਹੋ ਗਈ ਹੁਣ। ਉਹ ਵੇ ਗੱਡੀ ਕਿੱਥੇ ਚੁੱਕ ਕੇ ਮਾਰੀ, ਸੁੱਟਤੀ ਥੱਲੇ। ਜਦੋਂ ਤੈਨੂੰ ਕੁੱਟ ਪੈਂਦੀ ਤੇਰੇ ਹਾਈ ਹੁੰਦੀ ਨਾ, ਹਾਈ ਹੁੰਦੀ ਨਾ ਤੇਰੇ ਕੁੱਟ ਪੈਂਦੀ। ਹੁਣ ਗੱਡੀ ਦੇ ਵੀ ਹਾਈ ਹੋਈ ਹੈ, ਗੱਡੀ ਸੁੱਟੀ ਨਾ ਤੂੰ ਥੱਲੇ, ਗੱਡੀ ਦੇ ਵੀ ਹਾਈ ਹੋ ਗਈ।
ਕੀ
ਉਹ ਵੇ ਬਾਈਕ ਉੱਤੇ, ਉਹ ਵੇ ਕਿੱਥੇ, ਉਹ ਵੇ ਕਿਵੇਂ ਹੁਣ।
ਆਤਾ ਯਾ ਬਾਬਾ।
ਹਾਂ, ਆ ਲਿਆ ਫੜਾ ਇੱਧਰ। ਇਹ ਕਿੱਥੋਂ ਲੈ ਕੇ ਆਇਆ?
ਇਹਨੂੰ ਭਾਵੇਂ ਇਦਾਂ ਟੀਵੀ ਲਾ ਕੇ, ਆ ਗੱਡੀਆਂ ਜੀਆਂ ਲਾ ਕੇ, ਇਹਨੂੰ ਭਾਵੇਂ ਸਾਰੀ ਦਿਹਾੜੀ ਵਹਾਈ ਰੱਖੀਏ। ਤੇ ਜਦੋਂ ਹੀ ਇਹਨਾਂ ਗੱਡੀਆਂ ਬੰਦ ਕੀਤੀਆਂ ਤੇ ਨਾਲ ਹੀ ਇਹਦੇ ਉਹ ਫੇਰ ਲੈ ਕੇ ਆ ਗਿਆ ਜੀ।
ਪਾਪਾ।
ਹਾਂ, ਕਿੱਥੇ ਗਿਆ ਜੋਰੇ? ਹਾਂ, ਵੀ ਥੱਲੇ ਖੜਾ। ਚਾਬੀ ਲੈ ਕੇ ਗਿਆ, ਚਾਬੀ।
ਜੇ ਹੁਣ ਗੱਡੀ ਆਈ ਨਾ, ਤੂੰ ਆਪਣਾ ਹਿਸਾਬ ਲਾ ਲਈ।
ਚਾਬੀ ਲੈ ਕੇ ਥੱਲੇ, ਚਾਬੀ ਚਾਬੀ ਲਿਆ, ਫੜਾ ਇੱਧਰ।
ਜਦੋਂ ਆਉਣੀ ਹੈ।
ਓ ਚੱਲ ਉੱਪਰ ਆ, ਰਹਿਣ ਦੇ ਇਹਨੂੰ, ਵਾਹਿਗੁਰੂ ਜੀ ਦੇ ਨੀ ਲੈ ਕੇ ਜਾਣਾ, ਤੂੰ ਘਰੇ ਰਹਿ ਇੱਥੇ।
ਤੇ
ਕੀ ਕਰਨ ਲੱਗਾ?
ਮੈਂ ਕਰਦੀ ਦੁੱਬੂ।